ਮਨੋਜ ਬੋਲ ਰਹੀ ਹੈ ਜੀ ਕਪੀਆ ਜੀ ਪਲੀਜ਼ ਚੁੱਪ ਕਰੋਗੇ ਥੋੜਾ ਪਿਛੇ ਥੋੜਾ ਪਿਆਰ ਕਰਦੇ ਹੋਏ ਕੋਈ ਗੱਲ ਨਹੀਂ ਪੰਜਾਬ ਦੇ ਵਿੱਚ ਕੀ ਕਰਦੇ ਬਈ ਆਮ ਆਦਮੀ ਬਦਲਾਅ ਦਾ ਨਾਰਾ ਦੇ ਕੇ ਲਈ ਸੀ ਇਹਨਾਂ ਨੇ ਜਦ ਰਿੰਕੂ ਜਲੰਧਰ ਦੇ ਵਿੱਚ ਇਹਨਾਂ ਨੂੰ ਪਹਿਲਾਂ ਕਾਂਗਰਸ ਨੂੰ ਛੱਡ ਕੇ ਇਹਨਾਂ ਵਿੱਚ ਆਇਆ ਇਹ ਕਹਿੰਦੇ ਜੀ ਇਨਕਲਾਬੀ ਆ ਗਿਆ ਤੇ ਜਦੋਂ ਕਾਂਗਰਸ ਨੂੰ ਛੱਡ ਕੇ ਗਿਆ ਇਨਾਂ ਦੇ ਵਿੱਚ ਦਾ ਇਨਕਲਾਬੀ ਬਣ ਗਿਆ ਜੇ ਇਹਨਾਂ ਨੂੰ ਛੱਡ ਕੇ ਬੀਜੇਪੀ ਚ ਗਿਆ ਤਾਂ ਉਹ ਗਦਾਰ ਬਣ ਗਿਆ ਤੇ ਅੱਜ ਅਕਾਲੀ ਦਲ ਚੋਂ ਇੱਕ ਗਦਾਰ ਨੂੰ ਲੈ ਕੇ ਆਏ ਐ ਹੁਣ ਉਹ ਇਨਕਲਾਬੀ ਬਣ ਗਿਆ ਤੇ ਕੱਲ ਨੂੰ ਜਦੋਂ ਛੱਡੇਗਾ ਇਹਨਾਂ ਨੂੰ ਤਾਂ ਉਹ ਗਦਾਰ ਬਣ ਜਾਏਗਾ ਇੱਕ ਵਾਰ ਦੇੜੀ ਦੇ ਟੱਪਿਆ ਹੋਇਆ ਉਹਦਾ ਪਤਾ ਨਹੀਂ ਕਿੰਨੇ ਆ ਦੇੜੀਆਂ ਉਹਨੇ ਟੱਪੜੀਆਂ ਐ ਇਸ ਕਰਕੇ ਇਹਨਾਂ ਲੋਕਾਂ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ ਐ ਜਿਹੜੇ ਆਪ ਹੀ ਗਦਾਰੀਆਂ ਧੋਖੇ ਕਰਕੇ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਦੂਸਰੀ ਜਾਂਦੇ ਆ ਦੂਸਰੀ ਤੋਂ ਤੀਸਰੀ ਵਿੱਚ ਜਾਂਦੇ ਆ ਇਹਨਾਂ ਲੋਕਾਂ ਪਰ ਕਿਸ ਤਰ੍ਹਾਂ ਪੰਜਾਬ ਵਿਸ਼ਵਾਸ ਕਰ ਸਕਦਾ ਹੈ ਇਹ ਬਦਲਾਵ ਨਹੀਂ ਲਿਆ ਰਹੇ ਇਹ ਆਪਣੇ ਆਪ ਨੂੰ ਬਦਲ ਰਹੇ ਆ ਤੇ ਬਦਲ ਬਦਲ ਕੇ ਦੂਸਰੇ ਆਪਾਂ ਜਾਂਦੇ ਧੋਖੇ ਦਿੰਦੇ ਆ ਧੋਖੇ ਬਾਜ਼ਾਂ ਦੇ ਸਾਨੂੰ ਬਚਣਾ ਪੈਣਾ ਹੈ ਦੇ ਆਪਾਂ ਦੇ ਬਦਲਦਿਆਂ ਨਹੀਂ